ਇੱਕ ਅਠਾਰਾਂ ਸਾਲ ਦੇ ਮੁੰਡੇ ਦੀ ਲਾਸ਼ ਆ ਜਿਹੜੀ ਉਹ ਨਹਿਰ ਦੇ ਵਿੱਚ ਮਿਲੀ ਆ। ਤਾਂ ਕਤਲ ਕਰਕੇ ਇਸ ਨੌਜਵਾਨ ਦੀ ਲਾਸ਼ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਤਾਂ ਲਾਸ਼ ਦੀ ਬਹੁਤ ਜ਼ਿਆਦਾ ਬੁਰੀ ਹਾਲਤ ਸੀ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਮੁੰਡੇ ਦੇ ਯਾਰਾਂ ਦੋਸਤਾਂ ਦੇ ਉੱਪਰ ਹੀ ਕਤਲ ਕਰਨ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੇ ਮੁੰਡੇ ਦਾ ਕਤਲ ਇਸ ਦੇ ਯਾਰਾਂ ਦੋਸਤਾਂ ਨੇ ਕੀਤਾ ਤੇ ਕਤਲ ਕਰਕੇ ਉਸ ਦੀ ਲਾਸ਼ ਆ ਜਿਹੜੀ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। ਤਾਂ ਲਾਸ਼ ਨਹਿਰ ਦੇ ਵਿੱਚੋਂ ਬਰਾਮਦ ਹੋਈ ਆ। ਦਰਅਸਲ ਮਾਮਲਾ ਇਸ ਤਰ੍ਹਾਂ ਸੀ ਕਿ ਜਿਹੜਾ ਇਹ ਮੁੰਡਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਘਰੋਂ ਨਿਕਲਿਆ ਸੀ ਪਾਰਟੀ ਕਰਨ ਦੇ ਲਈ। ਇਹ ਇਕੱਠੇ ਹੋ ਕੇ ਨਿਕਲੇ ਸੀ ਕਿਉਂਕਿ ਇੱਕੋ ਸਕੂਲ ਦੇ ਵਿੱਚ ਪੜ੍ਹਦੇ ਸੀ, ਗਿਆਰ੍ਹਵੀਂ ਕਲਾਸ ਦਾ ਇਹ ਵਿਦਿਆਰਥੀ ਸੀ। ਤਾਂ ਸ਼ਾਮ ਨੂੰ ਘਰੋਂ ਨਿਕਲਦੇ ਨੇ ਪਾਰਟੀ ਕਰਨ ਦੇ ਲਈ, ਪਰ ਕਾਫੀ ਸਮਾਂ ਲੰਘ ਜਾਂਦਾ। ਜਦੋਂ ਇਸ ਦੇ ਪਿਤਾ ਦੇ ਵੱਲੋਂ ਇਸ ਮੁੰਡੇ ਨੂੰ ਫੋਨ ਕੀਤਾ ਜਾਂਦਾ ਤਾਂ ਇਹ ਮੁੰਡਾ ਆਪਣੇ ਪਿਤਾ ਨੂੰ ਕਹਿੰਦਾ ਕਿ ਮੈਂ ਥੋੜੇ ਸਮੇਂ ਦੇ ਵਿੱਚ ਵਾਪਸ ਆਇਆ। ਇੱਕ ਘੰਟੇ ਦੇ ਬਾਅਦ ਫਿਰ ਇਸ ਦੇ ਪਿਤਾ ਦੇ ਵੱਲੋਂ ਉਸ ਨੂੰ ਫੋਨ ਕੀਤਾ ਜਾਂਦਾ, ਪਰ ਉਸ ਦਾ ਫੋਨ ਆ ਜਿਹੜਾ ਉਹ ਬੰਦ ਹੁੰਦਾ। ਤਾਂ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਮੁੰਡੇ ਦੀ ਭਾਲ ਹੈ ਜਿਹੜੀ ਉਹ ਕੀਤੀ ਜਾਂਦੀ ਆ, ਪਰ ਭਾਲ ਦੇ ਦੌਰਾਨ ਇਸ ਮੁੰਡੇ ਦੀ ਕੋਈ ਵੀ ਸੂਹ ਆ ਜਿਹੜੀ ਉਹ ਨਹੀਂ ਲੱਗਦੀ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਫਿਰ ਥਾਣੇ ਦੇ ਵਿੱਚ ਕੰਪਲੇਂਟ ਆ ਜਿਹੜੀ ਉਹ ਦਰਜ ਕਰਵਾਈ ਜਾਂਦੀ ਆ। ਤਾਂ ਪਰਿਵਾਰਕ ਮੈਂਬਰਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਜਦੋਂ ਕੰਪਲੇਂਟ ਦਰਜ ਕਰਵਾਈ ਗਈ, ਇਸ ਦੇ ਯਾਰਾਂ ਦੋਸਤਾਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ, ਉਹਨਾਂ ਦੇ ਉੱਪਰ ਦਬਕਾ ਮਾਰਿਆ ਗਿਆ, ਤਾਂ ਇਸ ਦੇ ਯਾਰ ਦੋਸਤ ਮੰਨ ਜਾਂਦੇ ਨੇ ਕਿ ਅਸੀਂ ਉਸ ਦਾ ਕਤਲ ਕੀਤਾ, ਨਹਿਰ ਤੇ ਲਿਜਾ ਕੇ ਪਹਿਲਾਂ ਉਸ ਨੂੰ ਬੁਰੀ ਤਰ੍ਹਾਂ ਮਾਰ ਦਿੱਤਾ ਤੇ ਬਾਅਦ ਦੇ ਵਿੱਚ ਉਸ ਦੀ ਲਾਸ਼ ਆ ਜਿਹੜੀ ਉਹ ਨਹਿਰ ਦੇ ਵਿੱਚ ਸੁੱਟ ਦਿੱਤੀ। ਤਾਂ ਉਸੇ ਨਹਿਰ ਦੇ ਵਿੱਚੋਂ ਇਸ ਮੁੰਡੇ ਦੀ ਲਾਸ਼ ਮਿਲੀ ਆ। ਤਾਂ ਐਨਡੀਆਰਐਫ ਦੀਆਂ ਟੀਮਾਂ ਨੇ ਜਿਹੜੀਆਂ ਉਹ ਮੌਕੇ ਦੇ ਉੱਪਰ ਪਹੁੰਚਦੀਆਂ ਨੇ ਤੇ ਕਈ ਦਿਨਾਂ ਦੇ ਬਾਅਦ ਇਸ ਦੀ ਲਾਸ਼ ਨੂੰ ਬਰਾਮਦ ਆ ਜਿਹੜਾ ਉਹ ਕੀਤਾ ਜਾਂਦਾ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਦੋਸ਼ ਸਪਸ਼ਟ ਕਰ ਦਿੱਤੇ ਗਏ ਨੇ ਕਿ ਇਸ ਦੇ ਯਾਰਾਂ ਦੋਸਤਾਂ ਨੇ ਹੀ ਇਸ ਦਾ ਕਤਲ ਹੈ ਜਿਹੜਾ ਉਹ ਕੀਤਾ, ਪਰ ਹਲੇ ਅਧਿਕਾਰਤ ਤੌਰ ਤੇ ਕੋਈ ਵੀ ਪੁਸ਼ਟੀ ਆ ਜਿਹੜੀ ਉਹ ਸਾਹਮਣੇ ਨਹੀਂ ਆਈ। ਪੁਲਿਸ ਦਾ ਕੋਈ ਵੀ ਬਿਆਨ ਆ ਜਿਹੜਾ ਉਹ ਸਾਹਮਣੇ ਨਹੀਂ ਆਇਆ ਕਿ ਮੁੰਡਿਆਂ ਦੇ ਵੱਲੋਂ ਹੀ ਕਤਲ ਕੀਤਾ ਗਿਆ ਜਾਂ ਫਿਰ ਕਿਸ ਦੇ ਵੱਲੋਂ ਕਤਲ ਕੀਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਆ ਕਿ ਯਾਰਾਂ ਦੋਸਤਾਂ ਦੇ ਵੱਲੋਂ ਹੀ ਕਤਲ ਕੀਤਾ ਗਿਆ ਤੇ ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਤਾਂ ਉਸੇ ਨਹਿਰ ਦੇ ਵਿੱਚੋਂ ਇਸ ਦੀ ਲਾਸ਼ ਆ ਜਿਹੜੀ ਉਹ ਮੁੰਡੇ ਦੀ ਬਰਾਮਦ ਹੋਈ ਆ। ਤਾਂ ਮਾਮਲਾ ਮੁਕਤਸਰ ਦੇ ਪਿੰਡ ਥਾਂਦੇਵਾਲ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਗਿਆਰ੍ਹਵੀਂ ਜਮਾਤ ਦਾ ਇਹ ਵਿਦਿਆਰਥੀ ਸੀ ਮੰਗਤ, ਜਿਸ ਦਾ ਨਾਮ ਦੱਸਿਆ ਜਾ ਰਿਹਾ। ਤਾਂ ਇਹ ਨੌਜਵਾਨ ਆਪਣੇ ਯਾਰਾਂ ਦੋਸਤਾਂ ਦੇ ਨਾਲੋਂ ਘਰੋਂ ਨਿਕਲਿਆ ਸੀ, ਪਾਰਟੀ ਕਰਨ ਦੇ ਲਈ ਗਿਆ ਸੀ, ਪਰ ਘਰੇ ਵਾਪਸ ਨਹੀਂ ਮੁੜਦਾ। ਪਰਿਵਾਰਕ ਮੈਂਬਰ ਇਸ ਦੀ ਭਾਲ ਕਰਦੇ ਨੇ, ਪਰ ਭਾਲ ਦੇ ਦੌਰਾਨ ਵੀ ਇਸ ਦੀ ਕੋਈ ਸੂਹ ਆ ਜਿਹੜੀ ਉਹ ਨਹੀਂ ਲੱਗਦੀ। ਤਾਂ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾ ਦਿੱਤੀ ਜਾਂਦੀ ਆ। ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਿਹੜੇ ਮੁੰਡਿਆਂ ਦੇ ਨਾਲ ਇਹ ਗਿਆ ਸੀ ਉਹ ਮੁੰਡਿਆਂ ਦਾ ਸਾਨੂੰ ਪਤਾ, ਇਸ ਦੇ ਯਾਰ ਦੋਸਤ ਸੀ, ਇਸ ਦੇ ਨਾਲ ਪੜ੍ਹਦੇ ਸੀ। ਤਾਂ ਜਦੋਂ ਉਹਨਾਂ ਤੋਂ ਕੋਲੋਂ ਪੁੱਛਗਿੱਛ ਕੀਤੀ ਤਾਂ ਉਹ ਮੰਨ ਜਾਂਦੇ ਨੇ ਕਿ ਅਸੀਂ ਮੁੰਡੇ ਦਾ ਕਤਲ ਕੀਤਾ ਹੈ, ਉਸ ਨੂੰ ਨਹਿਰ ਤੇ ਲਿਜਾ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ। ਤਾਂ ਇਹ ਅਧਿਕਾਰਤ ਤੌਰ ਤੇ ਤਾਂ ਇਸ ਗੱਲ ਦੀ ਕੋਈ ਵੀ ਪੁਸ਼ਟੀ ਹਲੇ ਤੱਕ ਸਾਹਮਣੇ ਨਹੀਂ ਆਈ, ਪਰ ਪਰਿਵਾਰਕ ਮੈਂਬਰਾਂ ਦੇ ਬਿਆਨ ਨੇ ਕਿ ਯਾਰਾਂ ਦੋਸਤਾਂ ਨੇ ਹੀ ਕਤਲ ਕਰਕੇ ਉਸ ਦੀ ਲਾਸ਼ ਨੂੰ ਉਸਦੇ ਨਹਿਰ ਦੇ ਵਿੱਚ ਸੁੱਟ ਦਿੱਤਾ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਹੋ, ਜਿੱਥੇ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਲਾਸ਼ ਦੀ। ਲਾਸ਼ ਆ ਜਿਹੜੀ ਉਹ ਬਰਾਮਦ ਕਰ ਲਈ ਗਈ ਆ ਤੇ ਉਸ ਨੂੰ ਹੁਣ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ।
ਮੇਰਾ ਨਾਮ ਜੀ ਹਿੰਮਤ ਸਿੰਘ ਆ ਤੇ ਮੈਂ ਪਿੰਡ ਸਾਹਿਬ ਚੰਦ ਤੋਂ ਰਹਿਣ ਵਾਲਾ।
ਹਾਂ।
ਅ, ਮੇਰੇ ਮਾਮੇ ਦਾ ਬੇਟਾ ਜੀ ਮੰਗਤ, ਸ਼ੁੱਕਰਵਾਰ ਦੀ ਰਾਤ ਨੂੰ ਇਹ ਸ਼ਾਮ ਨੂੰ ਘਰੋਂ ਰਲ ਕੇ ਮੁੰਡੇ ਗਏ। ਇਹਨਾਂ ਨੂੰ ਫੋਨ ਫਾਨ ਆਇਆ, ਕਹਿੰਦੇ ਵੀ ਆਜੋ ਆਪਾਂ ਕੋਈ ਪਾਰਟੀ ਵਗੈਰਾ ਕੁਝ ਕਰਨੀ ਆ, ਵੀ ਆਜੋ ਕੁਝ ਬਹਿਨੇ ਆ।
ਹੂੰ ਹੂੰ
ਫੋਨ ਕੀਤਾ, ਇਹ ਗਏ ਜੀ। ਉਸ ਤੋਂ ਬਾਅਦ ਇਹ ਸ਼ਾਮ ਨੂੰ ਘਰੇ ਵਾਪਸ ਨਹੀਂ ਆਇਆ।
ਹੂੰ ਹੂੰ
ਅਸੀਂ ਡੀਕਿਆ ਘੰਟਾ ਦੋ ਘੰਟੇ ਡੀਕਿਆ ਵੀ ਹੁਣ ਵੀ ਆਇਆ। ਮਾਮੇ ਨੇ ਫੋਨ ਵੀ ਕੀਤਾ, ਕਹਿੰਦਾ ਵੀ ਕਿੱਥੇ ਆ ਤੂੰ, ਘਰੇ ਆ ਜਾ ਮੁੰਡਿਆ।
ਹੂੰ
ਤੇ ਉਹ ਕਹਿੰਦੇ ਵੀ ਬਸ ਆਉਣਾ ਡੈਡੀ। ਉਸ ਤੋਂ ਬਾਅਦ ਫਿਰ ਫੋਨ ਲਾਇਆ ਕੋਈ ਪੰਦਰਾਂ ਵੀਹ ਮਿੰਟਾਂ ਬਾਅਦ, ਘੰਟੇ ਬਾਅਦ, ਪਰ ਫਿਰ ਫੋਨ ਨਹੀਂ ਲੱਗਿਆ ਜੀ।
ਹੂੰ
ਉਸ ਤੋਂ ਬਾਅਦ ਕੀ ਹੋਇਆ ਜੀ, ਫਿਰ ਅਸੀਂ ਭਾਲ ਸ਼ੁਰੂ ਕੀਤੀ ਵੀ ਕਿਤੇ ਆਸੇ-ਪਾਸੇ ਕਿਤੇ ਬੈਠੇ ਹੁੰਦੇ ਮੁੰਡੇ, ਨਹੀਂ ਮਿਲਿਆ, ਕਾਫੀ ਭਾਲਦੇ ਰਹੇ।
ਹੂੰ।
ਫਿਰ ਹੌਲੀ ਹੌਲੀ ਕੀ ਹੋਇਆ ਜੀ, ਅਸੀਂ ਜਿਹੜੇ ਨਾਲ ਇਹਨਾਂ ਦੇ ਮੁੰਡੇ ਗਏ ਸੀਗੇ ਉਹਨਾਂ ਨੂੰ ਅਸੀਂ ਪੁੱਛਗਿੱਛ ਕੀਤੀ।
ਹੂੰ। ਹੂੰ।
ਬਾਅਦ ਵਿੱਚ ਪਤਾ ਲੱਗਿਆ ਉਹਨਾਂ ਦੇ ਜਦੋਂ ਪੁੱਛਗਿੱਛ ਕੀਤੀ ਵੀ ਇਸ ਤਰੀਕੇ ਨਾਲ ਮੁੰਡਾ ਮਾਰਿਆ ਤੇ ਵੀ ਨਹਿਰ ਦੇ ਵਿੱਚ ਸਿੱਟਿਆ। ਫਿਰ ਉਹਦੀ ਜ- ਭਾਲ ਕੀਤੀ ਜੀ।
ਹੂੰ
ਉਸ ਤੋਂ ਬਾਅਦ ਹੁਣ ਪੁਲਿਸ ਵਾਲਿਆਂ ਨੇ ਮਤਲਬ ਕਿ ਜਦੋਂ ਲਿਆਂਦਾ ਅਸ- ਤੇ ਉਹਨਾਂ ਨੇ ਹੁਣ ਸਰਕਾਰੀ ਹਸਪਤਾਲ ਮੁਕਤਸਰ ਦੇ ਵਿੱਚ ਕਿਰਾਂ ਲੈ ਕੇ ਗਏ ਆ ਜੀ।
ਕਿੱਥੋਂ?
ਡੈੱਡ ਬੋਡੀ ਕੀ ਪਿੰਡ ਦਾ ਨਾਮ?
ਲੰਮੀ ਦਾ, ਇਹਨਾਂ ਨੇ ਇਕੱਠੇ ਮੁੰਡੇ ਪੜ੍ਹਦੇ ਸੀਗੇ
ਲੰਬੀ ਤੋਂ ਜੀ।
ਓਕੇ।
ਤੇ ਕੋਈ ਇਹਨਾਂ ਦੀ ਆਪਸ ਵਿੱਚ ਦੀ ਰੰਜਿਸ਼ ਸੀਗੀ।
ਹੂੰ
ਤੇ ਇਹਨਾਂ ਨੇ ਜਦੋਂ ਉਹਨੂੰ ਸੱਦਿਆ ਘਰੋਂ, ਉਦੋਂ ਇਹਨਾਂ ਨੂੰ ਕੁਝ ਪਤਾ ਸੀ ਘਰਦਿਆਂ ਨੂੰ ਵੀ ਫਲਾਣੇ ਮੁੰਡਿਆਂ ਦੇ ਨਾਲ ਗਏ ਆ।
ਹੂੰ ਹੂੰ
ਤੇ ਜਦੋਂ ਇਹ ਨਾ ਆਇਆ ਤੇ ਉਹ ਮੁੰਡੇ ਇਹਨਾਂ ਦੇ ਨਾਲ ਹੀ ਪੜਾਉਣ ਲੱਗੇ, ਹੋਰ ਪਾਸੇ ਇਹਨਾਂ ਨੂੰ ਲਈ ਫਿਰੇ।
ਹੂੰ ਹੂੰ
ਤੇ ਜਦੋਂ ਪੁਲਿਸ ਨੂੰ ਇਹਨਾਂ ਨੂੰ ਫੜਾਤਾ, ਵੀ ਥਾਣੇ ਰਿਪੋਰਟ ਕੀਤੀ ਤੇ ਪੁਲਿਸ ਨੂੰ ਇਹਨਾਂ ਨੂੰ ਫੜਾਇਆ, ਤੇ ਜਦੋਂ ਪੁਲਿਸ ਨੇ ਇਹਨਾਂ ਨੂੰ ਮਾੜਾ ਮੋਟਾ ਦਬਕਾ ਦੁਬਕਾ ਮਾਰਿਆ, ਉਦੋਂ ਇਹ ਮੰਨ ਗਏ ਵੀ ਸਾਨੂੰ ਅਸੀਂ ਨਹਿਰ ਤੇ ਜਾ ਕੇ ਮਾਰਿਆ।
ਹੂੰ ਹੂੰ
ਤੇ ਪੁਲਿਸ ਨੂੰ ਇਹਨਾਂ ਨੇ ਥਾਂ ਵਿਖਾਤਾ, ਉੱਥੇ ਖੂਨ ਖਿਲਰਿਆ ਪਿਆ ਸੀ, ਉਹਦੇ ਵਾਲ ਵੂਲ ਜੇ ਖਿਲਰੇ ਪਏ ਸੀ।
ਹੂੰ ਹੂੰ
ਇਹਨਾਂ ਨੇ ਦੱਸਤਾ ਵੀ ਨਹਿਰ 'ਚ ਸੁੱਟਿਆ, ਉਸੇ ਨਹਿਰ 'ਚ ਉਹਦੀ ਲਾਸ਼ ਸੀ।